ਮਨੁੱਖ ਪਸ਼ੂਆਂ ਦੀਆਂ ਖੱਲਾਂ ਪਹਿਨਦਾ ਸੀ ਜਾਂ ਪੱਤਿਆਂ ਦੇ ਨਾਲ ਸਰੀਰ ਢੱਕਦਾ ਸੀ। ਉਹ ਕੋਈ ਨੋ ਟੈਨਸ਼ਨ, ਮੈਨੂੰ ਤੁਸੀਂ ਹੱਥ ਖੜਾ ਕਰੋ। ਪਸ਼ੂਆਂ ਦੀਆਂ ਖੱਲਾਂ ਪਹਿਨਦਾ ਸੀ, ਪੱਤੇ ਨਾਲ ਸਰੀਰ ਢੱਕਦਾ ਸੀ, ਜੰਗਲੀ ਫਲ ਤੇ ਫੁੱਲ ਖਾਂਦਾ ਸੀ, ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਕੇ ਪੇਟ ਭਰਦਾ ਸੀ। ਠੀਕ ਹੈ ਵੀ? ਉਹਨੂੰ ਉਦੋਂ ਪੁੱਤ ਊੜਾ ਐੜਾ ਈੜੀ ਸੱਸਾ ਪੜ੍ਹਨਾ ਨਹੀਂ ਸੀ ਆਉਂਦਾ, ਨਾ ਉਹਨੂੰ A B C D E F G H, ਉੱਚੀ ਬੋਲਿਆ ਕਰੋ। ਤਾਂ ਉਸ ਵੇਲੇ ਕੀ ਹੋਇਆ, ਨਾ ਹੀ ਉਹਨੂੰ ਪਤਾ ਸੀ ਵੀ ਰੁੱਤਾਂ ਕਿਵੇਂ ਬਦਲਦੀਆਂ, ਨਾ ਹੀ ਉਹਨੂੰ ਪਤਾ ਸੀ ਮੌਸਮ ਕਿਵੇਂ ਬਦਲਦਾ, ਨਾ ਹੀ ਉਹਨੂੰ ਪਤਾ ਸੀ ਦਿਨ ਕਿਵੇਂ ਚੜ੍ਹਦਾ, ਨਾ ਹੀ ਪਤਾ ਸੀ ਰਾਤ ਕਿਵੇਂ ਆਉਂਦੀ। ਠੀਕ ਹੈ ਵੀ? ਤੋ ਇੱਕ ਦਿਨ ਕੀ ਹੋਇਆ ਪੁੱਤ, ਭੁਚਾਲ ਆ ਗਿਆ। ਭੁਚਾਲ ਆਉਣ ਨਾਲ ਕੀ ਹੁੰਦਾ? ਧਰਤੀ ਹਿੱਲਣ ਲੱਗ ਪਈ, ਰੁੱਖ ਹਿੱਲਣ ਲੱਗ ਪਿਆ। ਠੀਕ ਹੈ? ਤੇ ਮਨੁੱਖ ਨੂੰ ਲੱਗਿਆ ਵੀ ਇਹ ਕੋਈ ਦੇਵੀ ਦੇਵਤੇ ਦਾ ਪ੍ਰਕੋਪ ਹੈ, ਕੋਈ ਦੇਵੀ ਦੇਵਤਾ ਗੁੱਸੇ ਹੋ ਗਿਆ। ਤੇ ਉਹਨਾਂ ਨੇ ਕੀ ਕੀਤਾ, ਫਟਾਫਟ ਇੱਕ ਫੋਟੋ ਬਣਾਈ, ਪਹਾੜੀ ਦੇ ਉੱਤੇ ਫੋਟੋ ਬਣਾਈ ਕੋਲੇ ਦੇ ਨਾਲ, ਤੇ ਉਹਨੂੰ ਫਿਰ ਮੱਥਾ ਟੇਕਿਆ, ਫਿਰ ਉਹਦਾ ਗੁਣਗਾਨ ਕਰਨ ਲੱਗ ਪਿਆ ਇਸ ਤਰ੍ਹਾਂ। ਤੇ ਉਹ ਨੈਚੁਰਲੀ ਸੀ ਪਤਾ, 5-4 ਮਿੰਟ ਬਾਅਦ ਭੁਚਾਲ ਹਟ ਗਿਆ। ਉਹਨਾਂ ਕਿਹਾ ਜੀ ਹੁਣ ਦੇਵਤੇ ਦੀ ਅਸੀਂ ਪੂਜਾ ਕਰ ਲਈ ਹੈ, ਦੇਵਤਾ ਖੁਸ਼ ਹੋ ਗਿਆ, ਹੁਣ ਜਿਹੜੀ ਕੁਦਰਤੀ ਆਫਤ ਸੀ ਉਹ ਟਲ ਗਈ। ਸੋ ਇਸੇ ਤਰ੍ਹਾਂ ਬੇਟਾ ਜੀ ਕੀ ਹੋਇਆ, ਇੱਕ ਦਿਨ ਹੜ੍ਹ ਆਇਆ, ਇੱਕ ਦਿਨ ਅੱਗ ਲੱਗੀ, ਇੱਕ ਦਿਨ ਬੜਾ ਜ਼ਿਆਦਾ ਮੀਂਹ ਆਇਆ। ਤੇ ਉਹਨਾਂ ਨੇ ਕੀ ਕਰਨਾ ਸ਼ੁਰੂ ਕੀਤਾ ਵੀ ਆਪਾਂ ਹੁਣ ਦੇਵੀ ਦੇਵਤਿਆਂ ਦੀ ਪੂਜਾ ਕਰੀਏ ਤਾਂ ਜੋ ਇਹ ਸਾਡੇ ਤੇ ਕਰੋਪੀ ਨਾ ਆਵੇ। ਸੋ ਇੱਥੋਂ ਥੋੜ੍ਹੀ ਥੋੜ੍ਹੀ ਪੂਜਾ ਮਾਨਤਾ ਸ਼ੁਰੂ ਹੋ ਗਈ। ਫੇਰ ਕੀ ਹੋਇਆ ਵੀ ਪਿੰਡਾਂ ਦੇ ਵਿੱਚ ਇੱਕ ਜੋਤਸ਼ੀ ਬੈਠਾ ਹੁੰਦਾ ਸੀ। ਜਿਵੇਂ ਲੁਹਾਰ ਹੁੰਦੇ ਸੀ, ਤਰਖਾਣ ਹੁੰਦੇ ਸੀ, ਯਾਨੀ ਕਿ ਲੋਹੇ ਵਾਲੇ ਮਿਸਤਰੀ ਸੀ, ਲੱਕੜ ਵਾਲੇ ਮਿਸਤਰੀ ਸੀ, ਇੱਟਾਂ ਵਾਲੇ ਮਿਸਤਰੀ ਸੀਗੇ, ਭਾਂਡੇ ਬਣਾਉਣ ਵਾਲੇ ਮਿਸਤਰੀ ਸੀਗੇ, ਜਿਹਨੂੰ ਆਪਾਂ ਘੁਮਿਆਰ ਕਹਿੰਦੇ। ਇੱਦਾਂ ਹੀ ਇੱਕ ਜੋਤਸ਼ੀ ਬੈਠਾ ਹੁੰਦਾ ਸੀ ਪਿੰਡ ਦੇ ਵਿੱਚ। ਉਹ ਜਿਵੇਂ ਲੋਕ ਲੱਕੜ ਵਾਲੇ ਮਿਸਤਰੀ ਨੂੰ, ਲੋਹੇ ਵਾਲੇ ਮਿਸਤਰੀ ਨੂੰ ਸਮਾਨ ਬਣਾਉਣ ਕਰਕੇ ਦਾਣੇ ਦਿੰਦੇ ਸੀ 6 ਮਹੀਨੇ ਬਾਅਦ, ਇਸੇ ਤਰ੍ਹਾਂ ਜਿਹੜਾ ਜੋਤਸ਼ੀ ਬੈਠਾ ਹੁੰਦਾ ਸੀ ਉਹ ਦੱਸਦਾ ਹੁੰਦਾ ਸੀ ਕਿ ਫਲਾਣੇ ਦਿਨ ਮੀਂਹ ਆਊਗਾ, ਫਲਾਣੇ ਦਿਨ ਹਨੇਰੀ ਆਊਗੀ। ਜਿਵੇਂ ਅੱਜ ਮੌਸਮ ਦਾ ਹਾਲ ਦੱਸਿਆ ਜਾਂਦਾ ਟੀਵੀ ਤੇ, ਰੇਡੀਓ ਤੇ, ਸੋਸ਼ਲ ਮੀਡੀਆ ਤੇ, ਅਖਬਾਰਾਂ ਵਿੱਚ ਦੱਸਿਆ ਜਾਂਦਾ ਨਾ, ਇਸੇ ਤਰ੍ਹਾਂ ਉਹ ਦੱਸਦਾ ਸੀ। ਲੇਕਿਨ ਉਹਦੇ ਕੋਲ ਟੈਕਨੀਕ ਬਾਹਲੀ ਵਧੀਆ ਨਹੀਂ ਸੀ। ਇੱਕ ਉਹ ਬੰਦਾ ਪੜ੍ਹਿਆ ਲਿਖਿਆ ਪੰਡਤ ਸੀਗਾ, ਸਿਆਣਾ ਸੀ। ਉਹਨੇ ਸੋਚਿਆ ਵੀ ਬਾਕੀ ਬੰਦੇ ਤੇ ਮਿਹਨਤ ਕਰਕੇ ਕਮਾਈ ਕਰਦੇ ਆ, ਤੇ ਕਿਉਂ ਨਾ ਮੈਂ ਥੋੜ੍ਹੀ ਬਹੁਤੀ ਠੱਗੀ ਠੋਰਾ ਮਾਰ ਲਾਂ। ਸੋ 6 ਮਹੀਨੇ ਬਾਅਦ ਜਦੋਂ ਜਸਵਿੰਦਰ ਸਿੰਘ ਜੀ ਵਰਗੇ, ਸਾਡੇ ਵੀਰ ਜੀ ਵਰਗੇ ਕਿਸਾਨ ਜਿਹੜੇ ਉਹਦੇ ਕੋਲ ਗਏ ਵੀ ਆਹ ਲੈ ਭਾਈ, ਇੱਕ ਇੱਕ ਪੀਪਾ ਤੈਨੂੰ ਦਾਣਿਆਂ ਦਾ ਦੇ ਦਿੱਤਾ, ਲੱਕੜ ਵਾਲੇ ਮਿਸਤਰੀ ਨੂੰ ਦੇ ਦਿੱਤਾ, ਲੋਹੇ ਵਾਲੇ ਮਿਸਤਰੀ ਨੂੰ ਦੇ ਦਿੱਤਾ, ਭਾਂਡਿਆਂ ਵਾਲੇ ਮਿਸਤਰੀ ਨੂੰ ਦੇ ਦਿੱਤਾ, ਹੋਰ ਵੀ ਜਿੰਨੇ ਮਤਲਬ ਪਿੰਡ ਵਾਲੇ ਕੰਮ ਕਰਨ ਵਾਲੇ ਬੰਦੇ ਸੀ, ਸਾਰਿਆਂ ਨੂੰ ਇੱਕ ਇੱਕ ਪੀਪਾ ਹਰ ਬੰਦਾ ਘਰ ਪ੍ਰਤੀ ਜਾਂ ਕੋਈ ਭਾਂਡਾ ਮਿਣ ਕੇ ਦਾਣਿਆਂ ਦਾ ਦਿੰਦਾ ਸੀ, ਕਣਕ, ਮੱਕੀ, ਜਵਾਰ ਜੋ ਵੀ ਸੀਗਾ।
ਤੇ ਉਹ ਜਿਹੜਾ ਪੰਡਤ ਸੀ, ਉਹਨੇ ਦੇਖਿਆ ਵੀ ਮੈਂ ਇੰਟੈਲੀਜੈਂਟ ਹਾਂ, ਸਿਆਣਾ, ਚਲਾਕ ਹਾਂ, ਤੇ ਮੈਂ ਥੋੜ੍ਹਾ ਜਿਹਾ ਵੱਧ ਦਾਣੇ ਕਮਾ ਲਾਂ, ਕਿਉਂਕਿ ਉਸ ਸਮੇਂ ਬਾਰਟਰ ਸਿਸਟਮ ਸੀ, ਵਸਤੂ ਵਟਾਂਦਰਾ। ਅੱਜ ਆਪਾਂ ਕੀ ਕਰਦੇ ਹਾਂ? ਕੋਈ ਫਰੂਟ ਲੈਣਾ, ਕੋਈ ਸਬਜ਼ੀ ਲੈਣੀ, ਹਾਂ ਵੀ ਕਿੰਨੇ ਰੁਪਈਏ ਕਿਲੋ? 20 ਰੁਪਏ ਕਿਲੋ, ਆਹ ਲਓ ਜੀ 20 ਰੁਪਏ ਦੇ ਦਿਓ। ਲੇਕਿਨ ਉਸ ਸਮੇਂ ਪੁੱਤ ਕਣਕ ਵੱਟੇ ਹੀ ਸੌਦਾ ਮਿਲਦਾ ਸੀ। ਜੇ ਖੰਡ ਲੈਣੀ ਹੈ, ਕਣਕ ਦਿਓ, ਮੱਕੀ ਦਿਓ, ਇੱਦਾਂ। ਸੋ ਵਸਤੂ ਵਟਾਂਦਰਾ ਦਾ ਬਾਜ਼ਾਰ ਇਹਨੂੰ ਕਹਿੰਦੇ ਆ। ਉਦੋਂ ਪੈਸੇ ਨਹੀਂ ਸੀ ਹੁੰਦੇ, ਪੁਰਾਣੇ ਜ਼ਮਾਨੇ ਦੀ ਗੱਲ ਹੈ, ਬਹੁਤ ਪੁਰਾਣੇ, ਲੌਂਗ ਲੌਂਗ ਅਗੋ, ਸਦੀਆਂ ਪਹਿਲਾਂ, ਹਜ਼ਾਰਾਂ ਸਾਲ ਪਹਿਲਾਂ, ਜਦੋਂ ਮਨੁੱਖ ਜੰਗਲਾਂ ਵਿੱਚ ਰਹਿੰਦਾ ਸੀ, ਘਰ ਨਹੀਂ ਸੀ ਬਣਾਉਣੇ ਆਉਂਦੇ। ਤਾਂ ਉਹ ਜਿਹੜਾ ਜੋਤਸ਼ੀ ਸੀ, ਪਾਂਧਾ ਸੀ, ਪੰਡਤ ਸੀ, ਉਹਨੇ ਕਿਹਾ ਵੀ ਕੱਲ੍ਹ ਨੂੰ ਮੀਂਹ ਆ ਸਕਦਾ। ਸੋ ਜਿਹੜਾ ਕਿਸਾਨ ਸੀ, ਉਹਨੂੰ ਲੱਗਿਆ ਵੀ ਜੇ ਕੱਲ੍ਹ ਨੂੰ ਮੀਂਹ ਆ ਗਿਆ, ਮੇਰੀ ਤੇ ਕਣਕ ਫੋਲੀ ਪਈ ਹੈ, ਮੇਰੀ ਤੇ ਸਰ੍ਹੋਂ ਫੋਲੀ ਪਈ ਹੈ, ਜਾਂ ਮੇਰੀ ਫਸਲ ਬੜੀ ਨਿੱਕੀ ਨਿੱਕੀ ਹੈ, ਮੀਂਹ ਪੈਣ ਨਾਲ ਮਰ ਜਾਣੀ ਹੈ। ਤੇ ਉਹਨੇ ਕਿਹਾ, ਪੰਡਤ ਜੀ ਕੁਛ ਕਰੋ। ਉਹ ਕਹਿੰਦਾ, ਹਾਂ ਠੀਕ ਹੈ, ਕਰ ਦਿੰਦਾ। ਜੇ ਤੂੰ ਮੈਨੂੰ ਇੱਕ ਪੀਪਾ ਦਾਣੇ ਦੀ ਬਜਾਏ ਦੋ ਪੀਪੇ ਦੇ ਦੇਵੇਂ ਤਾਂ ਮੈਂ ਕੱਲ੍ਹ ਨੂੰ ਮੀਂਹ ਨਹੀਂ ਪੈਣ ਦਿੰਦਾ। ਅਜੇ ਤੱਕ ਪੁੱਤ ਦੁਨੀਆ ਦੇ ਵਿੱਚ ਕੋਈ ਇਹੋ ਜਿਹੀ ਟੈਕਨੀਕ ਨਹੀਂ ਬਣੀ ਕਿ ਆਪਾਂ ਮੀਂਹ ਨੂੰ ਰੋਕ ਸਕੀਏ। ਉਹ ਬਹੁਤ ਵੱਡੇ ਲੈਵਲ ਤੇ ਰੋਕਿਆ ਜਾ ਸਕਦਾ, ਬੱਦਲਾਂ ਦਾ ਰੁੱਖ ਮੋੜਿਆ ਜਾ ਸਕਦਾ, ਪਰ ਬਹੁਤ ਖਰਚਾ ਆਊਗਾ, ਬਹੁਤ ਵੱਡਾ। ਸੋ ਇਹਦੇ ਲਈ ਆਪਾਂ ਨੂੰ ਮੌਸਮ ਮਹਿਕਮਾ ਦੱਸ ਦਿੰਦਾ ਵੀ ਭਾਈ ਕੱਲ੍ਹ ਨੂੰ ਮੀਂਹ ਆਉਣਾ, ਤੁਸੀਂ ਫਸਲਾਂ ਨੂੰ ਪਾਣੀ ਨਾ ਲਾਇਓ, ਜਿਹੜੀਆਂ ਫਸਲਾਂ ਵੱਢੀਆਂ ਹੋਈਆਂ ਉਹਨੂੰ ਫਟਾਫਟ ਚੱਕ ਚੁੱਕ ਕੇ ਅੰਦਰ ਰੱਖ ਲਓ। ਬਚਾਅ ਦਾ ਆਪਣੇ ਕੋਲ ਇਹੀ ਤਰੀਕਾ, ਜਾਂ ਢੱਕ ਲਓ, ਜਾਂ ਵੱਡੇ ਵੱਡੇ ਸ਼ੈੱਡ ਬਣਾ ਲਓ ਜਿਹਦੇ ਥੱਲੇ ਤੁਹਾਡੀ ਫਸਲ ਭਿੱਜੇ ਨਾ। ਸੋ ਪੰਡਤ ਦੇ ਕਹਿਣ ਤੇ, ਪਾਂਧੇ ਦੇ ਕਹਿਣ ਤੇ, ਜੋਤਸ਼ੀ ਦੇ ਕਹਿਣ ਤੇ ਜਿਹੜਾ ਕਿਸਾਨ ਸੀ, ਉਹਨੇ ਇੱਕ ਪੀਪਾ ਉਹਨੂੰ ਹੋਰ ਦੇ ਦਿੱਤਾ। ਉਹ ਤਾਂ ਕੁਛ ਮੀਂਹ ਪੈ ਗਿਆ, ਕਈ ਵਾਰੀ ਨਹੀਂ ਪਿਆ, ਕਿਉਂਕਿ ਉਹਦੇ ਕੋਲ ਕਿਹੜਾ ਐਡੀ ਜਾਣਕਾਰੀ ਸੀ। ਸੋ ਇਸ ਢੰਗ ਦੇ ਨਾਲ ਇਹ ਅੰਧ ਵਿਸ਼ਵਾਸ ਸ਼ੁਰੂ ਹੋ ਗਿਆ। ਇਹਨਾਂ ਪੁਜਾਰੀਆਂ ਨੇ, ਜੋਤਸ਼ੀਆਂ ਨੇ ਅੰਧ ਵਿਸ਼ਵਾਸ ਫੈਲਾਉਣੇ ਸ਼ੁਰੂ ਕਰ ਦਿੱਤੇ ਵੀ ਜੇ ਤੁਸੀਂ ਸਾਡੀ ਪੂਜਾ ਕਰੋਗੇ, ਸਾਨੂੰ ਵੱਧ ਦਾਣੇ ਦਿਓਗੇ, ਤੇ ਫਿਰ ਅਸੀਂ ਮੀਂਹ ਨਹੀਂ ਪੈਣ ਦਿੰਦੇ, ਫਿਰ ਤੁਹਾਡੇ ਘਰੇ ਅਸੀਂ ਬਿਮਾਰੀ ਨਹੀਂ ਆਉਣ ਦਿੰਦੇ, ਫਿਰ ਤੁਹਾਡੀਆਂ ਅਸੀਂ ਫਸਲਾਂ ਠੀਕ ਰਹਿਣ ਦਿਆਂਗੇ, ਤੁਹਾਡੀਆਂ ਫਸਲਾਂ ਬਿਮਾਰ ਨਹੀਂ ਹੋਣਗੀਆਂ, ਤੁਹਾਡੇ ਪਸ਼ੂ, ਪੰਛੀ ਜਾਂ ਹੋਰ ਸਮਾਨ ਖਰਾਬ ਨਹੀਂ ਹੋਊਗਾ। ਸੋ ਇੱਥੋਂ ਜਾ ਕੇ ਅੰਧ ਵਿਸ਼ਵਾਸ ਸ਼ੁਰੂ ਹੋਏ ਤੇ ਮਨੁੱਖ ਦੀ ਆਰਥਿਕ ਤੇ ਮਾਨਸਿਕ ਲੁੱਟ ਸ਼ੁਰੂ ਹੋਈ। ਆਰਥਿਕ ਲੁੱਟ ਕਿੱਦਾਂ ਸ਼ੁਰੂ ਹੋਈ? ਕਿਉਂਕਿ ਜਿਹੜੇ ਬੰਦੇ ਕੋਲ ਮੰਨ ਲਓ 100 ਰੁਪਈਆ ਸੀ, 100 ਰੁਪਏ ਦੇ ਦਾਣੇ ਸੀ, ਉਹਦੇ ਵਿੱਚੋਂ 50% ਤੇ ਇਹ ਲੋਕ ਲੈ ਗਏ ਤੇ ਉਹ ਬੰਦਾ ਗਰੀਬ ਰਹਿਣ ਲੱਗ ਪਿਆ। ਸੋ ਇਸ ਕਰਕੇ ਅੱਜ ਵੀ ਇਹ ਲੋਕ ਬੜੇ ਬੈਠੇ ਆ ਹਰ ਮੁਹੱਲੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ ਇਹ ਜੋਤਸ਼ੀ ਜਾਂ ਇੱਦਾਂ ਦੇ ਲੋਕ ਚੌਂਕੀਆਂ ਲਾਉਣ ਵਾਲੇ ਬੈਠੇ ਆ, ਜਿਹੜੇ ਲੋਕਾਂ ਨੂੰ ਆਪਦੇ ਜਾਲ ਵਿੱਚ ਫਸਾ ਕੇ ਲੁੱਟਦੇ ਆ। ਸੋ ਆਪਾਂ ਇਸ ਲੁੱਟ ਤੋਂ ਬਚਣਾ, ਔਰ ਇਸ ਲੁੱਟ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈਗਾ ਵਿਗਿਆਨਕ ਢੰਗ ਦੇ ਨਾਲ ਸੋਚਣਾ, ਸਾਇੰਟੀਫਿਕ ਟੈਂਪਰਾਮੈਂਟ ਨੂੰ ਸਮਝਣਾ, ਵਿਗਿਆਨਕ ਢੰਗ ਦੇ ਨਾਲ ਆਪਣੀ ਜ਼ਿੰਦਗੀ ਜਿਊਣੀ। ਵਿਗਿਆਨਕ ਢੰਗ ਕੀ ਹੈ ਪੁੱਤ? ਤੁਸੀਂ ਹਰ ਰੋਜ਼ ਆਉਂਦੇ ਹੋ, ਇੱਥੇ ਆ ਕੇ ਪੜ੍ਹਦੇ ਹੋ, ਵਧੀਆ ਵਧੀਆ ਗੱਲਾਂ ਸਿੱਖਦੇ ਹੋ, ਸਾਇੰਸ ਪੜ੍ਹਦੇ ਹੋ, ਮੈਥ ਪੜ੍ਹਦੇ ਹੋ, ਹੋਰ ਚੀਜ਼ਾਂ ਪੜ੍ਹਦੇ ਹੋ, ਇਹ ਸਾਰਾ ਕੁਛ ਵਿਗਿਆਨ ਹੈ। ਕਿਤਾਬ ਪੜ੍ਹਨ ਦਾ ਮਤਲਬ ਜਿਹੜਾ ਵੀ ਕਿਤਾਬ ਦੇ ਵਿੱਚ ਸਾਡੇ ਤੋਂ ਪਹਿਲੇ ਬੰਦਿਆਂ ਨੇ ਤਜਰਬੇ ਲਿਖੇ, ਉਹਨੂੰ ਅਸੀਂ ਸਿੱਖੀਏ।
ਇਹ ਕਿਤਾਬਾਂ ਪੁੱਤ ਕਈਆਂ ਬੰਦਿਆਂ ਨੇ ਜ਼ਿੰਦਗੀਆਂ ਲਾਤੀਆਂ। ਜੋ ਆਪਾਂ ਕਿਤਾਬਾਂ ਪੜ੍ਹ ਰਹੇ ਹਾਂ, ਇਹਨਾਂ ਵਿੱਚ 500 ਸਾਲ ਦਾ, 1000 ਸਾਲ ਦਾ ਇਤਿਹਾਸ ਹੈ, ਜਿਹਤੋਂ ਅਸੀਂ ਸਿੱਖੀਏ। ਸੋ ਇਹਨਾਂ ਤੋਂ ਸਿੱਖ ਸਿੱਖ ਕੇ ਅਸੀਂ ਜਲਦੀ, ਜਿੱਦਾਂ 10ਵੀਂ ਪਾਸ ਹੋਣ ਦਾ ਮਤਲਬ ਵੀ ਅਸੀਂ ਸਾਰਾ ਕੁਝ 10ਵੀਂ ਵਾਲਾ ਸਿੱਖ ਲਿਆ। BA ਕਰਨ ਦਾ ਮਤਲਬ ਆ BA ਤੱਕ ਦਾ ਸਭ ਕੁਝ ਸਿੱਖ ਲਿਆ, ਜੋ ਹੁਣ ਤੱਕ BA ਤੱਕ ਲੋਕਾਂ ਨੇ ਸਿੱਖਿਆ, ਉਹੀ ਸਿੱਖ ਲਿਆ। ਜੇ MA ਕਰ ਲਈ ਤੇ ਅਸੀਂ MA ਵਾਲਾ ਸਭ ਕੁਝ ਸਿੱਖ ਲਿਆ। ਸੋ ਇਸ ਕਰਕੇ ਪੁੱਤ, ਜੇ ਤੁਸੀਂ ਸਕੂਲੇ ਆਉਂਦੇ ਹੋ, ਤੁਸੀਂ ਜ਼ਰੂਰ ਕੁਛ ਨਾ ਕੁਛ ਬਣੋਗੇ। ਲਿਖ ਲਓ ਮੇਰੀ ਗੱਲ। ਜੇ ਤੁਸੀਂ ਕਾਲਜ ਜਾਓਗੇ, ਹੋਰ ਵੱਡੇ ਕੁਛ ਨਾ ਕੁਛ ਬਣੋਗੇ। ਜੇ ਤੁਸੀਂ ਮਾਸਟਰ ਡਿਗਰੀ, MA degree ਕਰੋਗੇ, ਹੋਰ ਵੱਡੇ ਕੁਛ ਨਾ ਕੁਛ ਬਣੋਗੇ। ਸੋ ਇਸ ਕਰਕੇ ਤੁਹਾਡੀ ਜ਼ਿੰਮੇਵਾਰੀ ਹੈ ਪੜ੍ਹਨਾ, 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 ਰੋਜ਼ ਸਕੂਲੇ ਆਉਣਾ। ਜੇ ਤੁਸੀਂ ਪੁੱਤ ਰੋਜ਼ ਸਕੂਲੇ ਆਓਗੇ ਤੇ 50% ਨੰਬਰਾਂ ਜੋਗਾ ਕੰਮ ਰੋਜ਼ ਆਉਣ ਨਾਲ ਹੋ ਜਾਂਦਾ। ਇਸ ਤੋਂ ਅੱਗੇ ਜੋ ਫਸਟ, ਸੈਕੰਡ, ਥਰਡ ਆਉਣਾ, ਉਹਦੀ ਮਿਹਨਤ ਦੀ ਲੋੜ ਹੈ। ਠੀਕ ਹੈ ਬਈ? ਕੋਈ ਗੱਲ ਅੱਛੀ ਲੱਗੀ ਹੋਵੇ, ਤਾੜੀ ਵਜਾਓ।